ਦੇਖ ਜੀਵਾਂ ਗੁਰ ਤੇਰਾ ਦਰਸ਼ਨ ਦੇਖ ਜੀਵਾਂ।
ਦੇਖ ਜੀਵਾਂ ਗੁਰ ਤੇਰਾ ਦਰਸ਼ਨ ਦੇਖ ਜੀਵਾਂ।
ਦੇਖ ਜੀਵਾਂ ਗੁਰ ਤੇਰਾ ਦਰਸ਼ਨ ਦੇਖ ਜੀਵਾਂ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ।
ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਦੇਖ ਜੀਵਾਂ ਗੁਰ ਤੇਰਾ ਦਰਸ਼ਨ ਦੇਖ ਜੀਵਾਂ। ਦੇਖ ਜੀਵਾਂ ਗੁਰ ਤੇਰਾ ਦਰਸ਼ਨ ਦੇਖ ਜੀਵਾਂ।
ਇਹ ਬੇਨਤੀ ਸੁਣ ਪ੍ਰਭ ਮੇਰੇ, ਦੇਹਿ ਨਾਮ ਕਰ ਆਪਣੇ ਚੇਰੇ। ਇਹ ਬੇਨਤੀ ਸੁਣ ਪ੍ਰਭ ਮੇਰੇ, ਦੇਹਿ ਨਾਮ ਕਰ ਆਪਣੇ ਚੇਰੇ।
ਇਹ ਬੇਨਤੀ ਸੁਣ ਪ੍ਰਭ ਮੇਰੇ, ਦੇਹਿ ਨਾਮ ਕਰ ਆਪਣੇ ਚੇਰੇ।
ਦੇਖ ਜੀਵਾਂ ਗੁਰ ਤੇਰਾ ਦਰਸ਼ਨ ਦੇਖ ਜੀਵਾਂ।
ਦੇਖ ਜੀਵਾਂ ਗੁਰ ਤੇਰਾ ਦਰਸ਼ਨ ਦੇਖ ਜੀਵਾਂ।
ਦੇਖ ਜੀਵਾਂ ਗੁਰ ਤੇਰਾ ਦਰਸ਼ਨ ਦੇਖ ਜੀਵਾਂ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ।
ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਦੇਖ ਜੀਵਾਂ ਗੁਰ ਤੇਰਾ ਦਰਸ਼ਨ ਦੇਖ ਜੀਵਾਂ। ਦੇਖ ਜੀਵਾਂ ਗੁਰ ਤੇਰਾ ਦਰਸ਼ਨ ਦੇਖ ਜੀਵਾਂ।
ਆਪਣੀ ਸ਼ਰਨ ਰਾਖ ਪ੍ਰਭ ਦਾਤੇ, ਗੁਰ ਪ੍ਰਸਾਦ ਨੇ ਵਿਰਲੇ ਜਾਤੇ।
ਉਹ ਬਾਣੇ ਨੀਲੇ ਪੀਲੇ ਪਾ ਕੇ, ਸਿੱਖੀ ਦੀਆਂ ਦਸਤਾਰਾਂ ਸਜਾ ਕੇ, ਯੋਧੇ ਵਿੱਚ ਮੈਦਾਨ ਦੇ ਆ ਕੇ, ਵੇਖੋ ਕਰ ਪਰੇਡ ਰਹੇ। ਆ ਬਾਜਾਂ ਵਾਲੇ ਦੇ, ਬਾਜਾਂ ਵਾਲੇ ਦੇ ਸਿੰਘ ਸੂਰਮੇ ਗੱਤਕਾ ਖੇਡ ਰਹੇ। ਦਸਮ ਪਿਤਾ ਦੇ ਸਿੰਘ ਸੂਰਮੇ ਗੱਤਕਾ ਖੇਡ ਰਹੇ। ਕਲਗੀਧਰ ਦੇ ਸਿੰਘ ਲਾਡਲੇ ਗੱਤਕਾ ਖੇਡ ਰਹੇ। ਉਹ ਬਿਜਲੀ ਵਾਂਗੂੰ ਫਿਰਨ ਕੜਕਦੇ ਛੋਟੇ ਛੋਟੇ ਕਾਕੇ, ਜ਼ੁਲਮ ਦੇ ਬਦਲੇ ਲੜਨਾ ਸਿੱਖਦੇ, ਦੇਸ਼ ਕੌਮ ਦੇ ਰਾਖੇ। ਓ ਬਿਜਲੀ ਵਾਂਗੂੰ ਫਿਰਨ ਕੜਕਦੇ ਛੋਟੇ ਛੋਟੇ ਕਾਕੇ, ਜ਼ੁਲਮ ਦੇ ਬਦਲੇ ਲੜਨਾ ਸਿੱਖਦੇ, ਦੇਸ਼ ਕੌਮ ਦੇ ਰਾਖੇ। ਸੁੱਤੀ ਮਰਦਾਂ ਦੀ ਮਰਦਾਨਗੀ ਤੇ ਅਣਖ ਨੂੰ ਛੇੜ ਰਹੇ। ਓ ਸਿੰਘ ਸੂਰਮੇ, ਕਲਗੀਧਰ ਦੇ ਸਿੰਘ ਸੂਰਮੇ ਗੱਤਕਾ ਖੇਡ ਰਹੇ। ਬਾਜਾਂ ਵਾਲੇ ਦੇ ਸਿੰਘ ਲਾਡਲੇ ਗੱਤਕਾ ਖੇਡ ਰਹੇ। ਦਸਮੇਸ਼ ਪਿਤਾ ਦੇ ਸਿੰਘ ਲਾਡਲੇ ਗੱਤਕਾ ਖੇਡ ਰਹੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਸਹੋਤਾ। ਅਸੀਂ ਖੜ੍ਹੇ ਹਾਂ ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਭਰੋਵਾਲ ਦੇ ਵਿੱਚ। ਇੱਥੇ ਕਿ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਕਰਦਿਆਂ ਹੋਇਆਂ ਇੱਕ ਵਿਸ਼ਾਲ ਨਗਰ ਕੀਰਤਨ ਸਜਾਏ ਗਏ ਨੇ। ਇੱਥੋਂ ਸਾਡੇ ਨਾਲ ਇੱਥੋਂ ਦੇ ਗ੍ਰੰਥੀ ਸਿੰਘ ਮੌਜੂਦ ਨੇ, ਉਹਨਾਂ ਦੇ ਨਾਲ ਕਰਦੇ ਹਾਂ ਵਾਰਤਾਲਾਪ ਸਾਂਝੇ ਕਿ ਕੀ ਨਗਰ ਕੀਰਤਨ ਜੋ ਇਹਨਾਂ ਨੇ ਸਜਾਇਆ ਸੀ ਪਿੰਡ ਦੇ ਵਿੱਚ ਲੈ ਕੇ ਗਏ ਨੇ, ਕਿਸ ਕਿਸ ਜਗ੍ਹਾ ਤੇ ਲੈ ਕੇ ਗਏ ਨੇ ਤੇ ਕਿਸ ਜਗ੍ਹਾ ਤੋਂ ਇਹਨਾਂ ਵਾਪਸੀ ਪੜਾਅ ਕਿਸ ਥਾਂ ਤੇ ਕੀਤਾ ਹੈ। ਹਾਂਜੀ ਬਾਬਾ ਜੀ, ਕੀ ਨਾਂ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਮੇਰਾ ਨਾਮ ਭਾਈ ਹਰਜਿੰਦਰ ਸਿੰਘ ਹੈ। ਮਹਾਨ ਕਿਰਪਾ ਹੋਈ ਆ ਸ਼ਹੀਦ ਸਿੰਘਾਂ ਦੀ, ਧੰਨ ਧੰਨ ਬਾਬਾ ਜੀਵਨ ਸਿੰਘ ਜੀ ਤੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਯਾਦ ਵਿੱਚ ਅੱਜ ਪਿੰਡ ਭਰੋਵਾਲ ਦੇ ਵਿੱਚ ਨਗਰ ਕੀਰਤਨ ਕੱਢਿਆ ਗਿਆ। ਬੜੀ ਮਹਾਨ ਕਿਰਪਾ ਹੋਈ ਸ਼ਹੀਦਾਂ ਸਿੰਘਾਂ ਦੀ। ਨਗਰ ਦੇ ਵਿੱਚ ਸੰਗਤਾਂ ਵੱਲੋਂ ਪੰਜ ਸੱਤ ਪੜਾਅ ਕੀਤੇ ਗਏ ਤੇ ਬੜੀ ਮਹਾਨ ਕਿਰਪਾ ਹੋਈ ਆ। ਮਹਾਰਾਜ ਸ਼ਹੀਦ ਸਿੰਘ ਸੰਗਤਾਂ ਤੇ ਕਿਰਪਾ ਕਰੇ। ਸਾਰੀ ਹੀ ਸੰਗਤ ਨੇ ਸ਼ਹੀਦਾਂ ਸਿੰਘਾਂ ਦੇ ਦਿਹਾੜਿਆਂ ਤੇ ਸੰਗਤਾਂ ਦਾ ਬਹੁਤ ਹੀ ਸਹਿਯੋਗ ਦਿੱਤਾ ਤੇ ਸੰਗਤਾਂ ਦੀ ਚੜ੍ਹਦੀ ਕਲਾ ਹੋਈ ਹੈ।
ਬਾਬਾ ਜੀ, ਗੱਲ ਕੀਤੀ ਜਾਵੇ ਕਿ ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਕੇਸ ਕਤਲ ਕਰਾ ਰਹੀ ਆ, ਤੁਸੀਂ ਉਹਨਾਂ ਨੂੰ ਕੀ ਅਪੀਲ ਕਰਦੇ ਜੇ ਤੇ ਉਹਨਾਂ ਦੇ ਜਿਹੜੇ ਮਾਪੇ ਨੇ, ਉਹਨਾਂ ਨੂੰ ਕੀ ਤੁਸੀਂ ਦੱਸਣਾ ਚਾਹੁੰਦੇ ਜੇ?
ਵੇਖੋ ਜੀ, ਬੇਨਤੀ ਆ ਕਿ ਅਸੀਂ ਸਾਰੇ ਹੀ ਜੋ ਬੱਚੇ ਹਨ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਗੁਰੂ ਮਹਾਰਾਜ ਜੀ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ, ਸਿੱਖੀ ਜੀਵਨ ਦੇ ਵਿੱਚ ਆਉਣ। ਜੋ ਬੱਚੇ ਨਸ਼ਿਆਂ ਦੇ ਵਿੱਚ ਹਨ, ਉਹਨਾਂ ਨੂੰ ਵੀ ਬੇਨਤੀ ਆ ਕਿ ਉਹ ਆਪਣੇ ਇਹਨਾਂ ਕੰਮਾਂ ਨੂੰ ਛੱਡ ਕੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਨਾਲ ਜੁੜਨ।
ਇਹ ਸੀ ਸਾਡੇ ਨਾਲ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ। ਇਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਦੱਸਿਆ ਹੈ ਕਿ ਜਿਹੜੀ ਨੌਜਵਾਨ ਪੀੜ੍ਹੀ ਹੈ, ਉਸ ਨੂੰ ਗੁਰੂ ਚਰਨਾਂ ਦੇ ਨਾਲ ਜੁੜਨਾ ਚਾਹੀਦਾ ਏ ਤੇ ਜਿਹੜੇ ਕੇਸ ਕਤਲ ਕਰਾ ਰਹੀ ਹੈ ਨੌਜਵਾਨ ਪੀੜ੍ਹੀ, ਉਹਨਾਂ ਦੇ ਮਾਪੇ ਵੀ ਉਹਨਾਂ ਨੂੰ ਆਪ ਤੋਰ ਰਹੇ ਨੇ। ਉਹਨਾਂ ਨੇ ਉਹਨਾਂ ਨੂੰ ਵੀ ਅਪੀਲ ਕੀਤੀ ਏ ਵੀ ਤੁਸੀਂ ਕੇਸ ਕਤਲ ਕਰਵਾਉਣੇ ਬੰਦ ਕਰੋ ਤੇ ਬੱਚਿਆਂ ਨੂੰ ਗੁਰੂ ਚਰਨਾਂ ਦੇ ਨਾਲ ਜੋੜੋ। ਕੈਮਰਾਮੈਨ ਅੰਮ੍ਰਿਤਪਾਲ ਦੇ ਨਾਲ ਹਰਵਿੰਦਰ ਸਹੋਤਾ ਦੀ ਰਿਪੋਰਟ।